ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਸ਼ਹਿਰ ਤਲਵੰਡੀ ਭਾਈ, ਜ਼ਿਲ੍ਹਾ ਇਹਨੂੰ ਫਿਰੋਜ਼ਪੁਰ ਪੈਂਦਾ। ਸੰਦਾਂ ਵਾਲੀ ਤਲਵੰਡੀ ਵੀ ਕਹਿੰਦੇ ਆ ਤੇ ਸਟੇਸ਼ਨ ਵਾਲੀ ਤਲਵੰਡੀ ਵੀ ਕਹਿੰਦੇ ਆ, ਲਗਭਗ ਸਾਰੇ ਭੈਣ ਭਰਾ ਜਾਣਦੇ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ। ਨਗ ਤਾਂ ਬਾਪੂ ਨੇ ਦੱਸ ਦਿਆ ਕਿ ਪਹਿਲਾਂ ਆਪਣੇ ਕੋਲੇ ਤਿੰਨ ਸੀਗੇ, ਦੋ ਨਗ ਸੇਲ ਕਰਤੇ ਆ ਤੇ ਇੱਕ ਹੁਣ ਆਹ ਵਹਿੜ ਰਹਿ ਗਈ ਆ। ਸੋਹਣੀ ਵਹਿੜ ਆ, ਲਾਲ ਰੰਗ ਦੀ, ਸੂਈ ਸਵਾਈ ਆ, ਮਗਰ ਬੱਚਾ, ਬਹੁਤ ਚੰਗੀ ਵੱਛੀ ਆ। ਇਹ ਹੁਣ ਸੇਲ ਆ, ਵਿਕਾਊ ਆ। ਦੋਸਤੋ, ਮਜਬੂਰੀ ਕਰਕੇ ਬਾਪੂ ਹੁਣੀ ਸੇਲ ਕਰਦੇ ਆ, ਨਹੀਂ ਹੁਣ ਦੁੱਧ ਦਾ ਤਾਂ ਬਾਪੂ ਕਹਿੰਦਾ ਸਰਨਾ ਨਹੀਂਗਾ, ਪਰ ਮਜਬੂਰੀ ਆ, ਸੌ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ, ਮਜਬੂਰੀ ਕਰਕੇ ਸੇਲ ਕਰਦੇ ਆ। ਗੱਲਾਂ ਬਾਤਾਂ ਕਰਦੇ ਆ ਆਪਾਂ। ਹਾਂਜੀ ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ ਜੀ।
ਨਾਮ ਮੇਰਾ ਪ੍ਰਕਾਸ਼ ਸਿੰਘ।
ਫੋਨ ਨੰਬਰ
ਪਝੱਤਰ ਜ਼ੀਰੋ ਉਣਾਨਵੇਂ ਸਤੱਤਰ ਤਿੰਨ ਸੌ ਗਿਆਰਾਂ।
ਇੱਕ ਵਾਰੀ ਫੇਰ ਦੱਸ ਦਿਓ।
ਸਤ ਪਝੱਤਰ ਜ਼ੀਰੋ ਉਣਾਨਵੇਂ ਸਤੱਤਰ ਤਿੰਨ ਸੌ ਗਿਆਰਾਂ।
ਪਝੱਤਰ ਜ਼ੀਰੋ ਉਣਾਨਵੇਂ ਸਤੱਤਰ ਤਿੰਨ ਸੌ ਗਿਆਰਾਂ।
ਤਿੰਨ ਸੌ ਗਿਆਰਾਂ।
ਇਹ ਇੱਕ ਵਹਿੜ ਵਿਕਾਊ ਹੈ ਜੀ।
ਹਾਂਜੀ।
ਕਿੰਨਵਾਂ ਸੂਆ?
ਪਹਿਲੇ ਸੂਏ ਹੈ।
ਪਹਿਲਾ ਸੂਆ।
ਹਾਂਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਦੋ ਮਹੀਨੇ ਹੋ ਗਏ ਆ।
ਦੁੱਧ ਕਿੰਨਾ ਤਿਆਰ ਆ?
ਦੁੱਧ ਬਾਰਾਂ ਕਿੱਲੋ।
ਬਾਰਾਂ ਕਿਲੋ।
ਹਾਂ।
ਭਾਵੇਂ ਦੋ ਟਾਈਮ ਚੋਲੇ ਅਗਲਾ,
ਦੋ ਟਾਈਮ, ਤਿੰਨ ਟਾਈਮ, ਜਦੋਂ ਮਰਜ਼ੀ ਚੋਲੇ।
ਜਦੋਂ ਮਰਜ਼ੀ ਚੋਲੇ।
ਹਾਂ।
ਇੱਕ ਤਾਂ ਨਗ ਰਹਿ ਗਿਆ, ਫਿਰ ਕੀ ਕਰੋਗੇ, ਵੇਚਣਾ ਕਾਹਤੋਂ ਆ?
ਬਸ ਬਾਈ ਹੁਣ ਹੁੰਦਾ ਨੀਗਾ, ਮੁੰਡੇ ਆਪਦੇ ਆਪਦੇ ਕੰਮੀ ਲੱਗੇ ਆ।
ਠੀਕ ਹੈ, ਮਜਬੂਰੀ ਆ ਹੁਣ, ਬਸੋਂ ਕੰਮ ਬਾਹਰ ਹੋ ਗਿਆ।
ਹਾਂ। ਹਾਂ। ਹਾਂ।
ਸੀਲ ਸਾਊ ਕਿੱਦਾਂ ਜੀ?
ਠੀਕ ਹੈ, ਵਧੀਆ, ਆਹ ਵੇਖੋ।
ਦੋਸਤੋ, ਸੀਲ ਸਾਊ ਪੂਰੀ ਆ, ਤੁਸੀਂ ਵੇਖ ਲਓ, ਬਜ਼ੁਰਗ ਨੇ ਹੱਥ ਮਾਰਿਆ, ਫੁੱਲ ਸੀਲ ਸਾਊ ਆ। ਵਿਖਾ ਦਈਏ ਮਾੜੀ ਜੀ ਤੋਰ ਕੇ ਜੀ, ਇੱਥੇ ਹੀ ਕਢਾ ਲਈਏ ਛੋਟਾ ਜਿਹਾ ਗੇੜਾ। ਪਹਿਲੇ ਸੂਏ ਸੂਈ ਆ, ਪਲੂਣ ਵੱਛੀ ਆ, ਮਗਰ ਵੀ ਬਹੁਤ ਚੰਗੀ ਵੱਛੀ ਆ, ਸਾਹੀਵਾਲ ਨਸਲ ਦੀ, ਲਾਲ ਰੰਗ ਦੀ, ਫੁੱਲ ਜਾਤ ਵਾਲੀ ਵੱਛੀ ਆ। ਮਗਰ ਵੱਛੀ ਤੁਹਾਨੂੰ ਬਾਅਦ ਚ ਵਿਖਾਉਣਾ। ਬਾਰਾਂ ਕਿਲੋ ਬਜ਼ੁਰਗ ਦੱਸਦਾ ਕਿ ਦੁੱਧ ਤਿਆਰ ਹੈ। ਹਵਾਨਾ ਬਹੁਤ ਸੋਹਣਾ, ਠੋਸ ਨਿੱਗਰ ਹੈ, ਵਜਨ ਬਹੁਤ ਹੈ, ਪੂਰੀ ਭਾਰੀ ਨਰੋਈ ਨਿੱਗਰ। ਪਹਿਲਾ ਸੂਆ, ਲਾਲ ਰੰਗ ਦੀ, ਸੂਈ ਸਵਾਈ, ਫੁੱਲ ਵਜਨ ਵਾਲੀ ਵੱਛੀ ਹੈ, ਕੋਈ ਲਿੱਸੀ ਮਰੀ ਹੰਬੀ ਜੀ ਨਹੀਂ, ਮੱਝਾਂ ਵਰਗਾ ਪਿੱਠ ਪੁੜਾ, ਮਰਾਸੀਆਂ ਦੇ ਢੋਲ ਵਰਗੀ, ਚਾਰ ਚੁਫੇਰੋਂ ਗੋਲ ਮਟੋਲ ਪਈ ਹੈ। ਬਾਰਾਂ ਕਿਲੋ ਦੁੱਧ ਹੈ ਤੇ ਦੁੱਧ ਵੀ ਕਰਮ ਵਾਲੀ ਦਾ ਮੱਝ ਵਰਗਾ ਜਮਾਂ ਚਿੱਟਾ, ਪੀਣ ਚ ਵੀ ਸਾਹੀਵਾਲ ਹੋ ਗਈਆਂ, ਜਰਸੀ ਹੋ ਗਈਆਂ, ਇਹਨਾਂ ਗੈਰ ਹੋ ਗਈਆਂ, ਦੁੱਧ ਮਿੱਠਾ ਹੁੰਦਾ।
ਥਣ ਸੋਹਣੇ ਆ, ਗੁਲਾਬੀ ਆਹਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਲੱਗੇ ਹੋਏ ਆ। ਦੂਸਰੀ ਸਾਈਡ ਤੋਂ ਵੀ ਵਿਖਾ ਦੇਣਾ ਆ, ਦੂਸਰੀ ਸਾਈਡ ਤੋਂ ਵੀ ਵੇਖ ਲਓ, ਥਣਾਂ ਦੀ ਸਾਫ ਸੁਥਰੀ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ, ਫੁੱਲ ਸੀਲ ਸਾਊ ਆ। ਮਗਰ ਬੱਚਾ ਬਹੁਤ ਚੰਗੀ
ਵੱਛੀ ਸਾਹੀਵਾਲ ਪਿਓਰ ਹੈ।
ਸਾਹੀਵਾਲ ਨਸਲ ਦੀ ਫੁੱਲ ਜਾਤ ਵਾਲੀ ਵੱਛੀ ਆ। ਬੰਨ ਵੀ ਹੈਗਾ, ਧੁੰਨ ਵੀ ਹੈਗਾ, ਕੰਬਲਾ ਵੀ ਭਾਰੀ ਆ। ਮੁੱਲ ਬਜ਼ੁਰਗੋ ਜਾਇਜ਼ ਆ
ਮੁੱਲ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ, ਮਾਨਤਾਨ ਹੋ ਜੀ ਥੋੜਾ ਘਣਾ।
ਹਾਂ ਹਾਂ, ਜਿਹੜਾ ਮਾਨਤਾਨ ਤਾਂ ਕਰ ਦਿਆਂਗੇ।
ਠੀਕ ਹੈ ਜੀ ਦੋਸਤੋ, ਬਿਲਕੁਲ ਸਸਤੇ ਮੁੱਲ ਦੀ ਸੂਈ ਸਵਾਈ ਵੈੜ ਪੈਂਤੀ ਹਜ਼ਾਰ ਚੋਂ ਬਜ਼ੁਰਗ।
ਮੈਨੂੰ ਬਿਆਲੀ ਹਜ਼ਾਰ ਦਿੰਦੇ ਸੀਗੇ ਸੂਣ ਵਾਲੀ ਦਾ, ਮੈਂ ਦਿੱਤੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ ਦੋਸਤੋ, ਬਾਪੂ ਦੱਸਦਾ ਕਿ ਸੂਣ ਵਾਲੀ ਦਾ ਬਿਆਲੀ ਹਜ਼ਾਰ ਦਿੰਦੇ ਸੀ, ਪਰ ਮੈਂ ਦਿੱਤੀ ਨਹੀਂ, ਉਦੋਂ ਵੇਚਣ ਦੀ ਕੋਈ ਨਹੀਂ ਰਿਹਾ ਸੀ। ਹੁਣ ਬਾਪੂ ਕਹਿੰਦਾ ਆਪਾਂ ਵੇਚ ਦੇਣੀ ਆ। ਦੋ ਪਹਿਲਾਂ ਵੇਚਤੀਆਂ ਤੇ ਇਹ ਰਹਿ ਗਈ, ਇਹ ਵੀ ਹੁਣ ਸੇਲ ਆ। ਪੈਂਤੀ ਹਜ਼ਾਰ ਦੀ ਦੇ ਦੇਣੀ ਆ। ਬਾਰਾਂ ਕਿਲੋ ਕੰਡੇ ਵਾਲਾ ਦੁੱਧ ਆ, ਮੱਝ ਵਰਗਾ ਦੁੱਧ ਹੋਊ, ਜਮਾਂ ਲੇਟ ਵਰਗਾ। ਬਾਰਾਂ ਕਿਲੋ ਦੁੱਧ ਵਾਲੀ ਮੱਝ ਲੈਨੇ ਆ ਕੰਡੇ ਤੇ ਜੋ ਕੇ ਲੱਖ ਰੁਪਏ ਦੀ ਆਉਂਦੀ ਆ, ਤੇ ਮਾਣ ਤਾਣ ਹੋ ਜੂ।
ਵੱਛੀ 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 ਵੇਖੋ ਤੁਸੀਂ,
ਹਾਂ, ਮੱਛੀ ਦੋਸਤੋ ਸਾਹੀਵਾਲ ਨਸਲ ਦਾ ਗਹਿਣਾ ਹੀ ਆ, ਫੁੱਲ ਜਾਤ ਵਾਲੀ ਆ, ਝੋਲੀ ਬਹੁਤ ਸੋਹਣੀ ਆ, ਮੋਟੇ ਥਾਣ ਆ, ਬਿਲਕੁਲ ਸਸਤੇ ਮੁੱਲ ਦੀ ਵੈੜ। ਇੱਕ ਨਾ ਇੱਕ ਫ੍ਰੀ ਵਾਲੀ ਗੱਲ ਹੈ, ਜੇ ਵੱਛਾ ਹੁੰਦਾ ਲੈ ਜਾਣਾ ਫੇਰ ਵੀ ਨਾਲ ਪੈਣਾ ਸੀ, ਪਰ ਵੱਛੀ ਆ, ਸੰਭੀ ਸੰਭਾਈ ਆ, ਪਲੀ ਪਲਾਈ ਆ, ਚੰਗਾ ਦੁੱਧ ਛੱਡਿਆ ਲੱਗਦਾ।
ਦੁੱਧ ਪੂਰਾ ਪਿਆ ਇੱਕ ਥਣ।
ਠੀਕ ਹੈ ਜੀ, ਇੱਕ ਥਣ ਬਜ਼ੁਰਗ ਦੱਸਦਾ ਕਿ ਇਹਨੂੰ ਪਿਆਉਂਦੇ ਰਹੇ ਆ। ਫੋਨ ਨੰਬਰ ਸਕਰੀਨ ਤੇ ਆ। ਜਿਹੜੇ ਵੀ ਭੈਣ ਭਰਾ ਦੇ ਇਹ ਪਹਿਲਾ ਸੂਆ, ਬਿਲਕੁਲ ਸਸਤੇ ਮੁੱਲ ਦੀ ਫੁੱਲ ਵਜਨ ਵਾਲੀ ਤਾਜੀ ਸੂਈ ਸਵਾਈ, ਜਿਹੜੇ ਵੀ ਭੈਣ ਭਰਾ ਦੇ ਵੈੜ ਪਸੰਦ ਆਉਂਦੀ ਆ, ਪੈਂਤੀ ਹਜ਼ਾਰ ਚੋਂ ਬਜ਼ੁਰਗ ਦੱਸਦਾ ਮਾਣ ਤਾਣ ਹੋ ਜਾਊਗਾ। ਫੋਨ ਨੰਬਰ ਸਕਰੀਨ ਤੇ ਆ।
ਆਪਦਾ ਦੋ ਡੰਗ ਤਿੰਨ ਡੰਗ ਚੋ ਲੈਣ ਬਾਈ।
ਠੀਕ ਹੈ ਜੀ, ਆਪਦਾ ਦੋ ਡੰਗ ਤਿੰਨ ਡੰਗ ਬਾਪੂ ਦੱਸਦਾ ਕਿ ਚੋ ਕੇ ਲੈ ਜੇ ਅਗਲਾ, ਐਦੂ ਘੱਟ ਮੁੱਲ 'ਚ ਤਾਂ ਆਉਂਦਾ ਵੀ ਕੀ ਆ, ਚੇਤੇ ਰੱਖੂਗਾ ਜਿਹੜਾ ਕੋਈ ਭੈਣ ਭਰਾ ਲੈ ਗਿਆ, ਕਿਉਂਕਿ ਇੰਨੇ ਮੁੱਲ 'ਚ ਕੋਈ ਇੰਨੇ ਦੁੱਧ ਵਾਲੀ ਤਾਜੀ ਸੂਈ ਆ ਸੂਈ ਸਵਾਈ ਵੈੜ ਕੋਈ ਦਿੰਦਾ ਨਹੀਂ। ਮਗਰ ਬਹੁਤ ਚੰਗੀ ਵੱਛੀ, ਦੋਵਾਂ ਮਹੀਨਿਆਂ ਦੀ ਸੂਈ ਆ। ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।